ਮਾਮਲਾ ਅੰਮ੍ਰਿਤਸਰ ਦੇ ਗੋਲਡਨ ਗੇਟ ਏਰੀਏ ਤੋਂ ਸਾਹਮਣੇ ਆਇਆ ਹੈ ਜਿੱਥੇ ਆਲਟੋ ਕਾਰ ਵਿੱਚ ਜਾ ਰਹੇ ਵਿਅਕਤੀوں ਹੈਵੀ ਟੀਪਰ ਵੱਲੋਂ ਟੱਕਰ ਮਾਰੇਗੀ ਜਿਸ ਦੇ ਚਲਦੇ ਕਾਰ ਚਾਲਕ ਦੀ ਕਾਰ ਦਾ ਕਾਫੀ ਨੁਕਸਾਨ ਹੋਇਆ ਜਿਸ ਦੇ ਚਲਦੇ ਉਸ ਵੱਲੋਂ ਮਾਫਜ਼ੇ ਦੀ ਮੰਗ ਕਰਦੇ ਪੁਲਿਸ ਕੋਲੋਂ ਇਨਸਾਫ਼ ਦੀ ਮੰਗ ਕੀਤੀ ਗਈ ਤੁਹਾਰੇ ਮਾਜੀ ਪਰਣਾ ਰਾਮ ਸਿੰਘ ਆ ਮੈਂ ਨਾ ਆਪਣੇ ਬੱਚਿਆਂ ਨੂੰ ਇੱਥੇ ਯੂਨੀਵਰਸਿਟੀ ਪੜ੍ਹਦੇ ਆ ਮਾਨਸਾ ਬਰਨਾਲਾ ਤੋਂ ਆ ਰਿਹਾ ਸੀਗਾ ਤੇ ਮੇਰੀ ਗੱਡੀ ਸੀ ਇਹਦੇ ਪਿੱਛੇ ਆ ਜਿਹੜਾ ਖੜਾ ਆਪਣਾ ਟਿੱਪਰ ਜੀ ਉਹ ਮੇਰੇ ਪਿੱਛੇ ਵਿੱਚ ਹੋ ਰਿਹਾ ਸੀ ਮੇਰੇ ਪਿੱਛੋਂ ਇਹਨੇ ਹਿੱਟ ਕਰੀ ਮੇਰੀ ਗੱਡੀ ਘੁੰਮ ਗਈ ਤੇ ਨਾਲੇ ਬਾਬਾ ਨੁਕਸਾਨ ਹੋ ਗਿਆ ਜੀ ਮੇਰਾ ਆ ਦੇਖ ਲਓ ਦੋਨਾਂ ਪਾਸੇ ਟੱਕੀਆਂ ਨੇ ਦੋਨਾਂ ਪਾਸੇ ਉਹ ਖਰਾਬ ਹੋ ਗਿਆ ਪਿੱਛੇ ਲਾਈਟਾ ਲੂਟਾ ਪਿਛਲਾ ਬੰਪਰ ਰੋਪਾ ਟੁੱਟ ਗਿਆ ਸਾਰਾ ਇਹ ਭਜਾਈ ਜਾ ਰਿਹਾ ਸੀ ਤੇਰੇ ਨੂੰ ਮੈਂ ਤਾਂ ਹੁਣ ਟਕਾ ਹੀ ਨਾ ਤੇ ਬੱਚੇ ਆਏ ਮੇਰੇ ਪਿੱਛੇ ਸੀ ਮੈਂ ਅੱਗੇ ਸੀ ਇਹਨੇ ਮੈਂ ਕਿਹਾ ਕੋਈ ਬ੍ਰੇਕ ਮਾਰੇ ਉੱਥੇ ਜੇ ਪਰ ਕੇ ਮੇਰੇ ਹਿੱਟ ਮਾਰੀ ਇਹਨੇ ਮੇਰੇ ਗੱਡੀ ਗਈ ਘਮਾ ਇਹ ਹੁਣ ਆਲਟੋ ਗੱਡੀ ਹੁੰਦੀ ਐਨੀ ਕੋਈ ਹਉ ਨਹੀਂ ਹੁੰਦੀ ਐ ਬਾਰੀ ਹਿੱਟ ਬੱਜੀ ਨਾਲ ਦੇ ਨਾਲ ਘੁੰਮ ਗਈ ਆ ਸ਼ੀਸ਼ੇ-ਸ਼ੂਸ਼ੇ ਦੇ ਤੋੜ ਤੇ ਤੇ ਦੋਨਾਂ ਬੰਨਾਂ ਦੇ ਸ਼ੀਸ਼ੇ ਟੁੱਟ ਗਏ ਤਿੰਨ ਇੱਕ ਪਾਸੇ ਦੋ ਟੁੱਟ ਗਏ ਇੱਕ ਪਾਸੇ ਵਾਲਾ ਮਤਲਬ ਕਨੈਕਟਰ ਸਾਈਡ ਵਾਲਾ ਟੁੱਟ ਗਿਆ ਪਿਛੋ ਬੈਂਪਰ ਟੁੱਟ ਗਿਆ ਲਾਈਟ ਵਗੈਰਾ ਸਾਰੀ ਟੁੱਟ ਗਈ ਸਾਰਾ ਨੁਕਸਾਨ ਜਵਾਵਾ ਕਰਤਾ ਸਰ ਮੇਰੇ ਨੇ ਕਿੰਨੇ ਜਾਣੇ ਗੱਡੀ ਚ ਮੈਂ ਤਾਂ ਸਰ ਇਕੱਲੇ ਸੀ ਜੀ ਬੱਚਾ ਨਾ ਬੱਚਾ ਲੈਣ ਜਾ ਰਿਹਾ ਜੀ ਉਹਨਾਂ ਦੇ ਪੇਪਰ ਬੱਚਿਆਂ ਦੇ ਪੇਪਰ ਹੋ ਗਏ ਉਹਨੂੰ ਲੈਣ ਜਾ ਰਿਹਾ ਸੀਗਾ ਮੰਗਰਾ ਸਰ ਮੇਰੀ ਗੱਡੀ ਉਹਦਾ ਕੰਮ ਕਰਾ ਦੇ ਇੰਨੀ ਬੋਏ ਵੀ ਪਹਹ ਪਚਾਇਆ ਹੋ ਗਿਆ ਮੈਂ ਬਚ ਗਿਆ ਜੋ ਮੈਂ ਤਵਾ ਟੁੱਟ ਜਾਂਦੀਆਂ ਫੇਰ ਫਿਰ ਆਪੇ ਭੁਗਤਦਾ ਇਹ ਪਾਰਟੀਆ ਗੱਡੀ ਨਹੀਂ ਕਰਦਾ ਨਾ ਪਾਰਟੀ ਦਾ ਨਹੀਂ ਖਾਦੀ ਇਹ ਘੁੰਮ ਗਈ ਮੰਨ ਲਓ ਤੇ ਚਿੱਟ ਬੱਚਨ ਸਰ ਮੇਰੀ ਗੱਡੀ ਐ ਘੁੰਮ ਗਈ ਫਿਰ ਇਹਨੇ ਕੋਈ ਫਿਰ ਇਹਨੇ ਦੂਜੇ ਪਾਸੇ ਵੱਜਿਆ ਸਰ ਮੇਰਾ ਨਾਮ ਜਗਵੰਦੀਪ ਸਿੰਘ ਮੇਰੀ ਸਰ 20 ਸਾਲ ਹੈ ਕੀ ਚਲ ਰਿਹਾ ਪੱਪਰ ਕੀ ਗੱਲ ਹੋਈ ਸਰ ਮੈਂ ਗੱਡੀ ਆਪਣੀ ਇਧਰ ਲਈ ਛੱਡ ਵੀ ਇੱਕ ਗੱਡੀ ਆਉਂਦੀ ਸੀ ਇਧਰ ਲਈ ਛੱਡ ਲੱਗੇ ਆਹ ਫੋਟੋ ਤੇ ਵੈਰੀਗੇਟ ਸਰ ਮੈਂ ਆਪਣੀ ਛੱਡ ਆਉਂਨਾ ਇਧਰ ਲਈ ਛੱਡ ਮੇਰੀ ਗੱਡੀ ਆਉਂਦੀ ਇਹਨਾਂ ਦੀ ਵੇਖੋ ਵੀ ਦੋ ਬੰਨਿਆਂ ਗੱਡੀ ਵੱਜ ਗਈ ਆ ਇਹ ਇਧਰ ਲਈ ਛੱਡ ਤੋਂ ਜਾਣ ਦੀ ਸੀ ਉਹ ਮੁਲਾਜ਼ਮ ਸਾਹਿਬ ਨੇ ਵੀ ਕਿਹਾ ਵੀ ਇਧਰ ਲਈ ਛੱਡ ਤੋਂ ਗੱਡੀ ਜਾਣ ਦੀ ਸੀ ਤੇ ਜਦੋਂ ਇਧਰ ਨੂੰ ਆਏ ਉਹ ਸਾਰੇ ਇਕ ਬੰਨੇ ਹੋਏ ਜੇ ਉਹਨਾਂ ਕਹਿਤਾ ਵੀ ਇਦਾਂ ਗੱਡੀ ਨਹੀਂ ਵੱਜੀ ਪਹਿਲਾਂ ਉਹ ਮੁਲਾਜ਼ਮ ਸਾਹਿਬ ਕਹਿੰਦੇ ਵੀ ਤੁਸੀਂ ਇਧਰੋਂ ਜਾਣ ਦੇ ਜੇ ਤੇ ਮੈਂ ਕਹਿੰਨਾ ਵੀ ਉਹ ਕੈਮਰੇ ਚੱਟ ਕਰਕੇ ਗੱਡੀ ਵੇਖੀ ਜਾਵੇ ਮੇਰੀ ਗੱਡੀ ਆਪਣੀ ਨਾ ਸਿੱਧੀ ਆਉਣਾ ਮੇਰੇ ਮਗਰ ਗ ਇਹ ਦੂਜੀ ਛੜੇ ਨਾਲ ਗੱਡੀ ਅਗਲੇ ਬੰਨੇ ਉਧਰੋਂ ਆ ਕੇ ਇਹ ਕਹਿੰਦੇ ਆ ਵੀ ਗੱਡੀ ਮਗਰੋਂ ਵਾਜ ਕੇ ਫੇਰ ਅੱਗੇ ਆ ਗਈ ਇਹਦਾ ਹੋ ਸਕਦਾ ਵੀ ਗੱਡੀ ਮਗਰੋਂ ਵਾਜ ਕੇ ਆਇਆ ਹੋਵੇ ਹਾਂਜੀ ਗੱਡੀ ਦਾ ਨਸਾਨ ਸਰ ਜੀ ਟੁੱਟੇ ਗਏ ਦੋ ਇਧਰਲੀ ਛੜ ਵਾਲੇ ਡਰਾਈਵਰ ਛੜ ਵਾਲੇ ਇਹ ਮਗਰੋਂ ਹੀ ਛੜ ਲੱਟੀ ਜੇ ਮਾਲਕ ਨੂੰ ਬੁਲਾਇਆ ਹਾਂਜੀ ਸਰ ਮਾਲਕਾਂ ਨੂੰ ਬੁਲਾਇਆ ਵਾ ਇਹ ਪਰ ਪਹਿਲਾਂ ਸਰ ਨੂੰ ਲਾਇਆ ਜੀ ਸਾਹਿਬ ਇਹਨਾਂ ਨੇ ਕਹਿੰਦੇ ਸੀ ਕਿ ਗੱਡੀ ਇੱਧੇ ਨਹੀਂ ਛੜ ਦੋ ਜਾਂਦੀ ਯਾਰ ਉਹਨਾਂ ਨੇ ਤੇ ਕੈਮਰੇ ਚੈੱਕ ਕਰ ਲਿਏ ਤੇ ਹੁਣ ਉਹ ਨਾਲ ਉਧਰਲੇ ਬੰਨੇ ਜਾ ਕੇ ਤੇ ਹੁਣ ਆਂਦੇ ਵੀ ਇਹ ਨਹੀਂ ਗੱਡੀ ਉਧਰੋਂ ਹੀ ਆਉਂਦੀ ਸੀ ਹਰ ਗੱਡੀ ਤਾਂ ਮੇਰੀ ਗੱਡੀ ਅੱਗੇ ਸੀ ਸਰ ਉਹ ਗੱਡੀ ਪਿੱਛੇ ਸੀ ਹਾਂਜੀ ਉਹ ਪਿੱਛੇ ਗੱਡੀ ਆਈ ਉਹ ਸੀ ਮੇਰੀ ਗੱਡੀ ਇਹ ਉਹ ਬਲਵੰਤ ਸਾਹਿਬ ਆਂਦੇ ਆ ਵੀ ਉਹ ਗੱਡੀ ਮਗਰੋਂ ਆਈ ਆ ਤੇ ਮੈਂ ਆਪਣੇ ਸਰ ਧਿਆਨ ਜਾਣਿਆ ਇੱਧਰ ਲਈ ਸੜ ਤੋਂ ਜਾਣਾ ਇੱਧਰ ਲਈ ਸਾਡੇ ਇੱਕ ਗੱਡੀ ਆੜੀ ਮੈਂ ਉਹ ਡੈਰੀਗੇਟ ਕਰਕੇ ਮੈਂ ਗੱਡੀ ਆਪਣੀ ਇੱਧਰ ਨੂੰ ਕੀਤੀ ਉਹ ਗੱਡੀ ਉਧਰੋਂ ਜਾਣ ਦੀ ਮੇਰਾ ਨਾਮ ਸਰਦੇਵ ਸਿੰਘ ਜੀ ਤੇਰੇ ਸਿੰਘ ਦੀ ਕੀ ਗੱਲ ਹੋਈ ਆ ਜੀ 골ਡਨ ਗੇਟ ਤੇ 골ਡਨ ਗੇਟ ਤੇ ਜਿਹੜਾ ਟਿਪਰ ਵਾਲੇ ਨੇ ਗੱਡੀ ਮਾਰਤੀ ਐ ਤੇ ਗੱਡੀ ਪਲਟ ਗਈ ਕਿੰਨਾ ਨੁਕਸਾਨ ਹੋਇਆ ਗੱਡੀ ਦਾ ਜੀ ਗੱਡੀ ਦਾ ਕਾਫੀ ਨੁਕਸਾਨ ਹੋਇਆ